Hello, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਦੱਸੋ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਹਾਂਜੀ, ਲਓ ਜੀ, ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ। ਤੇ ਵਲੌਗ ਆਪਾਂ ਕੱਲ੍ਹ ਜਿੱਥੋਂ ਐਂਡ ਕੀਤਾ ਸੀ ਵਲੌਗ ਦਾ, ਉਸ ਤੋਂ ਅੱਗੇ ਹੀ ਆਪਣਾ ਵਲੌਗ ਜਿਹੜਾ ਫਿਰ ਸ਼ੁਰੂ ਹੋ ਗਿਆ। ਐਤਵਾਰ ਵਾਲੇ ਦਿਨ ਦਾ ਆਪਾਂ ਵਲੌਗ ਖਤਮ ਕੀਤਾ ਸੀਗਾ, ਜਾਣੀ ਕਿ ਸੰਨੀ ਕਰਕੇ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਉਸ ਤੋਂ ਬਾਅਦ ਮੈਂ ਕੱਪੜੇ ਧੋਊਂਗੀ। ਤੇ ਲਓ ਜੀ, ਹੁਣ ਆਪਾਂ ਧੋ ਰਹੇ ਹਾਂ ਕੱਪੜੇ। ਵੈਸੇ ਮੈਂ ਕੁਛ ਕੱਪੜੇ ਸਵੇਰੇ ਧੋ ਲਏ ਸੀਗੇ, ਤਾਂ ਇਹ ਫਿਰ ਮੈਂ ਬਾਅਦ 'ਚ ਜਦੋਂ ਸਾਫ਼ ਸਫਾਈਆਂ ਕੀਤੀਆਂ ਸੀਗੀਆਂ, ਤੇ ਹੁਣ ਮੈਂ ਕਿਹਾ ਚੱਲ ਵੀ ਬੈੱਡ ਸ਼ੀਟਾਂ ਵਗੈਰਾ ਚੇਂਜ ਹੋਈਆਂ ਸੀਗੀਆਂ ਤੇ ਕੁਛ ਕੁ ਬਸ ਸੀਗੇ ਹੋਰ ਦੋ ਚਾਰ ਸੂਟ, ਤੇ ਮੈਂ ਕਿਹਾ ਵੀ ਚੱਲ ਮੈਂ ਧੋ ਲਾਂ। ਤੇ ਲਓ ਜੀ, ਹੁਣ ਆਪਾਂ ਇੱਥੇ ਧੋ ਰਹੇ ਹਾਂ ਕੱਪੜੇ। ਤੇ ਹਾਂਜੀ, ਲਓ ਜੀ, ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ ਦਾ ਮਾਰਨਿੰਗ ਦਾ ਟਾਈਮ, ਯਾਨੀ ਕਿ ਸੋਮਵਾਰ ਦਾ ਸਵੇਰ ਦਾ ਟਾਈਮ ਆ। ਤੇ ਮੈਂ ਹੁਣ ਲੱਗੀ ਹਾਂ ਇੱਥੇ ਸਬਜ਼ੀ ਨੂੰ ਤੜਕਾ ਲਗਾਉਣ। ਸਬਜ਼ੀ ਮੈਂ ਬਣਾਉਂਗੀ ਜੀ ਗੁਵਾਰਾ ਫਲੀ। ਤੇ ਮੈਂ ਨਾਲ ਦੀ ਨਾਲ ਸਬਜ਼ੀ ਨੂੰ ਤੜਕਾ ਲਗਾਉਂਗੀ ਇੱਥੇ, ਤੇ ਨਾਲ ਦੀ ਨਾਲ ਹੀ ਮੈਂ ਜਿਵੇਂ ਮਸਾਲੇ ਵਗੈਰਾ ਪਾਉਣ ਵਾਲੇ ਸੀ ਮਸਾਲੇਦਾਨੀ 'ਚ, ਮੈਂ ਇਹਨੂੰ ਕੱਲ੍ਹ ਧੋਤਾ ਸੀਗਾ ਤੇ ਉਸ ਤੋਂ ਬਾਅਦ ਫਿਰ ਮੈਂ ਲੇਟ ਹੋ ਗਈ ਸੀ, ਮੈਂ ਮਸਾਲੇ ਇਹਦੇ ਵਿੱਚ ਨਹੀਂ ਪਾਏ ਸੀਗੇ। ਤੇ ਹੁਣ ਮੈਂ ਕਿਹਾ ਵੀ ਚੱਲ ਮੈਂ ਇਹਦੇ 'ਚ ਪਾ ਦਿੰਦੀ ਹਾਂ ਮਸਾਲੇ, ਬਾਕੀ ਡੱਬਿਆਂ ਦੇ ਵਿੱਚ ਪਾ ਦੂੰਗੀ ਤੇ ਕੁਛ ਮਸਾਲੇਦਾਨੀ 'ਚ ਪਾ ਲੈਂਦੀ ਹਾਂ। ਤੇ ਆਪਾਂ ਹੁਣ ਸਾਰਾ ਜਿਹੜਾ ਕੰਮ ਨਾਲੋਂ ਨਾਲ ਨਿਬੇੜ ਲੈਂਦੇ ਹਾਂ। ਤੇ ਹਾਂਜੀ, ਲਓ ਜੀ, ਆਪਾਂ ਤੁਹਾਡੇ ਨਾਲ ਕਰਦੇ ਹੁੰਦੇ ਹਾਂ ਆਪਣਾ ਰੂਟੀਨ ਸ਼ੇਅਰ। ਰੂਟੀਨ ਸ਼ੇਅਰ ਕਰਨ ਦੇ ਨਾਲ ਨਾਲ ਜਿੰਨੀ ਕੁ ਮੈਨੂੰ ਦੁਨੀਆਦਾਰੀ ਦੀ ਨੌਲੇਜ ਆ, ਮੈਂ ਇਹ ਨਹੀਂ ਕਹਿੰਦੀ ਕਿ ਮੈਂ ਬਹੁਤ ਵੱਡੀ ਵਿਦਵਾਨ ਆ, ਮੈਨੂੰ ਬਹੁਤ ਜ਼ਿਆਦਾ ਨੌਲੇਜ ਆ ਨਾ, ਪਰ ਜਿੰਨੀ ਕੁ ਮੈਨੂੰ ਨੌਲੇਜ ਆ ਮੈਂ ਉਨੀ ਕੁ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹੁੰਦੀ ਹਾਂ ਨਾ। ਉਹਨੂੰ ਤੁਸੀਂ ਸਹੀ ਸਮਝੋ ਚਾਹੇ ਤੁਸੀਂ ਗਲਤ ਸਮਝੋ ਹੈ ਨਾ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਅਤੇ ਦੇਖੋ ਜੀ, ਮੈਂ ਇਹ ਗੱਲ ਕਹੂੰਗੀ ਵੀ ਕੋਈ ਵੀ ਕੰਮ ਜਿਹੜਾ ਉਹ ਵੱਡਾ ਛੋਟਾ ਨਹੀਂ ਹੁੰਦਾ, ਇਸ ਕਰਕੇ ਆਪਣੀ ਸੋਚ ਬਦਲੋ ਅਤੇ ਕੰਮ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ। ਆਪਣੀ ਮਿਹਨਤ ਕਰੋ ਅਤੇ ਮਿਹਨਤ ਦੇ ਵਿੱਚ ਵਾਹਿਗੁਰੂ ਜ਼ਰੂਰ ਸਫਲ ਕਰਦੇ ਨੇ। ਤੇ ਲਓ ਜੀ, ਇੱਧਰ ਆਪਣੇ ਪਿਆਜ਼ ਟਮਾਟਰ ਉਹ ਪੱਕ ਚੁੱਕੇ ਨੇ ਤੇ ਆਪਾਂ ਫਲੀਆਂ ਤੇ ਇੱਕ ਆਲੂ ਪਾਇਆ ਸੀਗਾ। ਆਲੂ ਮੈਂ ਪਾਇਆ ਸੀਗਾ ਨੂਰ ਕਰਕੇ, ਕਿਉਂਕਿ ਉਹ ਫਲੀਆਂ ਦੀ ਸਬਜ਼ੀ ਵੀ ਨਹੀਂ ਖਾਂਦਾ ਹੈਗਾ, ਤਾਂ ਕਰਕੇ ਮੈਂ ਉਹਦੇ ਕਰਕੇ ਫਿਰ ਆਲੂ ਪਾਇਆ ਸੀਗਾ ਵਿੱਚ। ਤੇ ਨੂਰ ਤਿਆਰ ਹੋ ਰਿਹਾ ਤੇ ਆਪਾਂ ਜਲਦੀ ਜਲਦੀ ਸਬਜ਼ੀ ਨੂੰ ਤੜਕਾ ਲਗਾ ਦਿੱਤਾ। ਸਬਜ਼ੀ ਬਣ ਰਹੀ ਹੈ ਆਪਣੀ ਇੱਕ ਸਾਈਡ, ਦੂਸਰੀ ਸਾਈਡ ਆਪਾਂ ਨਾਲ ਦੀ ਨਾਲ ਹੀ ਰੋਟੀ ਬਣਾ ਦਿਆਂਗੇ ਉਹਦੀ। ਤੇ ਲਓ ਜੀ, ਇੱਥੇ ਮੈਂ ਸਬਜ਼ੀ ਨੂੰ ਤੜਕਾ ਲਗਾ ਕੇ ਉਸ ਤੋਂ ਬਾਅਦ ਫਿਰ ਨੂਰ ਚਲਿਆ ਗਿਆ ਸੀ ਸਕੂਲ। ਤੇ ਹੁਣ ਆਪਾਂ ਲੱਗੇ ਹਾਂ ਝਾੜੂ ਲਗਾਉਣ। ਹੁਣ ਮੈਂ ਝਾੜੂ ਕੱਢ ਕੇ, ਯਾਨੀ ਕਿ ਪਹਿਲਾਂ ਸਫਾਈਆਂ ਦਾ ਕੰਮ ਨਿਬੇੜ ਕੇ ਤੇ ਤੇ ਹਾਂਜੀ, ਲਓ ਜੀ, ਆਪਾਂ ਝਾੜੂ ਲਗਾ ਕੇ ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਰੋਟੀ ਬਣਾਉਣ, ਕਿਉਂਕਿ ਸਵੇਰੇ ਮੈਂ ਅਰਸ਼ਨੂਰ ਜੋਗੀ ਹੀ ਰੋਟੀ ਬਣਾਈ ਸੀਗੀ। ਅਸੀਂ ਥੋੜ੍ਹਾ ਜਿਹਾ ਲੇਟ ਖਾਂਦੇ ਹੁੰਦੇ ਹਾਂ ਤੇ ਸਵੇਰੇ ਸਵੇਰੇ, ਕਿਉਂਕਿ ਉਹਨੂੰ ਜਦੋਂ ਤਿਆਰ ਕਰਦੇ ਹਾਂ ਅਸੀਂ, ਉਸ ਟਾਈਮ 'ਤੇ ਚਾਹ ਪੀਣੀ ਹੁੰਦੀ ਆ ਤੇ ਫਿਰ ਤਾਂ ਕਰਕੇ ਉਸ ਟਾਈਮ 'ਤੇ ਅਸੀਂ ਰੋਟੀ ਨਹੀਂ ਖਾਂਦੇ, ਅਸੀਂ ਥੋੜ੍ਹਾ ਜਿਹਾ ਲੇਟ ਖਾਂਦੇ ਹਾਂ ਰੋਟੀ। ਤੇ ਹੁਣ ਮੈਂ ਲੱਗੀ ਸੀ ਰੋਟੀ ਬਣਾਉਣ ਤੇ ਹੁਣ ਮੈਂ ਇੱਥੇ ਨਾਲੇ ਤਾਂ ਰੋਟੀ ਬਣਾ ਰਹੀ ਹਾਂ। ਤੇ ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਜੀ, ਕਿਉਂਕਿ ਮੇਰੀ ਗੱਲ ਦੇਖੋ ਜੀ, ਮੇਰਾ ਰੂਟੀਨ ਆ ਹੈ ਨਾ, ਮੈਂ ਤੁਹਾਡੇ ਨਾਲ ਆਪਣਾ ਜਿਹੜਾ ਰੂਟੀਨ ਆ ਉਹ ਸ਼ੇਅਰ ਕਰਨਾ ਹੁੰਦਾ, ਚਾਹੇ ਉਹ ਪਸ਼ੂਆਂ ਦੀ ਸਾਂਭ ਸੰਭਾਲ ਹੋ ਜੇ, ਚਾਹੇ ਉਹ ਸਾਫ਼ ਸਫਾਈਆਂ ਦਾ ਕੰਮ ਹੋਵੇ, ਜੋ ਵੀ ਗਾ ਨਾ, ਮੈਂ ਤੁਹਾਡੇ ਨਾਲ ਆਪਣਾ ਰੂਟੀਨ ਸ਼ੇਅਰ ਕਰਨਾ। ਤੇ ਕਈ ਵਿਦਵਾਨ ਇਹੋ ਜਿਹੇ ਹੁੰਦੇ ਨੇ, ਵੈਸੇ ਮੈਨੂੰ ਕਮੈਂਟ ਕਰਕੇ ਨਹੀਂ ਕਿਸੇ ਨੇ ਕਿਹਾ, ਮੈਨੂੰ ਰੀਅਲ 'ਚ ਕਿਸੇ ਨੇ ਕਿਹਾ ਵੀ, ਕਹਿੰਦੇ ਵੀ ਐਵੇਂ ਸਾਰੀ ਦਿਹਾੜੀ ਤੁਸੀਂ ਨਾ ਗੋਹਾ ਸੁੱਟੀ ਜਾਂਦੇ ਹੋ, ਐਵੇਂ ਗੋਹੇ 'ਚ ਹੱਥ ਮਾਰੀ ਜਾਂਦੇ ਹੋ। ਦੇਖੋ ਜੀ, ਗੋਹਾ ਸਿੱਟਣਾ ਕੋਈ ਮਾੜੀ ਗੱਲ ਨਹੀਂ। ਮੈਂ ਪਹਿਲਾਂ ਵੀ ਤੁਹਾਡੇ ਨਾਲ ਇਹ ਗੱਲ ਕਰਕੇ ਹਟੀ ਹਾਂ ਵੀ ਕੋਈ ਵੀ ਕੰਮ ਜਿਹੜਾ ਵੱਡਾ ਛੋਟਾ ਨਹੀਂ ਹੁੰਦਾ, ਬੰਦੇ ਦੀ ਸੋਚ ਵੱਡੀ ਛੋਟੀ ਹੁੰਦੀ ਹੈ। ਤੇ ਗੋਹਾ ਸਿੱਟਣਾ ਕੋਈ ਮਾੜੀ ਗੱਲ ਨਹੀਂ। ਬਾਕੀ ਰਹੀ ਗੱਲ ਗੋਹਾ ਸਿੱਟਣ ਦੀ, ਵੀ ਕਹਿੰਦੇ ਹੁੰਦੇ ਨੇ ਨਾ ਸਿਆਣੇ ਵੀ ਜਾਂ ਤਾਂ ਡੋਲੂ ਚੱਕ ਲਓ ਤੇ ਜਾਂ ਗੋਹਾ ਚੱਕ ਲਓ। ਇਸ ਕਰਕੇ ਮੈਂ ਡੋਲੂ ਨਹੀਂ ਚੱਕ ਸਕਦੀ, ਮੈਂ ਗੋਹਾ ਚੱਕ ਲੂੰਗੀ। ਮੈਥੋਂ ਡੋਲੂ ਦਾ ਵਜ਼ਨ ਨਹੀਂ ਚੱਕਿਆ ਜਾਂਦਾ ਤੇ ਗੋਹੇ ਦਾ ਵਜ਼ਨ ਮੈਂ ਚੱਕ ਲੈਂਦੀ ਹਾਂ। ਤੇ ਹੈ ਨਾ, ਬਾਕੀ ਤੁਹਾਨੂੰ ਜੋ ਚੰਗਾ ਲੱਗਦਾ, ਮੈਨੂੰ ਤਾਂ ਇਹੀ ਕੰਮ ਚੰਗਾ ਲੱਗਦਾ ਵੀ ਮੈਂ ਡੋਲੂ ਨਹੀਂ ਚੱਕ ਸਕਦੀ, ਗੋਹਾ ਚੱਕ ਸਕਦੀ ਹਾਂ, ਹੈ ਨਾ। ਤੁਹਾਨੂੰ ਜੋ ਕੰਮ ਚੰਗਾ ਲੱਗਦਾ ਉਹ ਤੁਸੀਂ ਵੇਖ ਲਓ ਜੀ, ਹੈ ਨਾ। ਜੇਕਰ ਤੁਹਾਨੂੰ ਡੋਲੂ ਚੱਕਣਾ ਚੰਗਾ ਲੱਗਦਾ, ਤੁਸੀਂ ਡੋਲੂ ਚੱਕ ਲਓ, ਤੁਸੀਂ ਗੋਹਾ ਨਾ ਚੱਕੋ। ਠੀਕ ਹੈ ਜੀ। ਤੇ ਲਓ ਜੀ, ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੋ ਚੁੱਕਿਆ 4:30 ਦਾ ਟਾਈਮ ਆ। ਮੱਝਾਂ ਨੂੰ ਸੰਨੀ ਸੁੰਨੀ ਕਰਨ ਤੋਂ ਬਾਅਦ ਫਿਰ ਆਪਾਂ ਲੱਗੇ ਸੀ ਕਣਕ ਧੋਣ, ਕਿਉਂਕਿ ਆਪਾਂ ਨਾ ਕਣਕ ਧੋ ਕੇ ਹੀ ਪੀਣ ਬਣਾਉਂਦੇ ਹੁੰਦੇ ਹਾਂ ਤੇ ਆਟਾ ਭਿਉਂਦੇ ਹੁੰਦੇ ਹਾਂ। ਤੇ ਜਿਹੜੀ ਆਪਣੀ ਪੁਰਾਣੀ ਕਣਕ ਸੀਗੀ, ਉਹ ਖਤਮ ਹੋ ਚੁੱਕੀ ਆ। ਉਹ ਵੈਸੇ ਤਾਂ ਹੁਣ ਮੈਂ ਜਾਣੀ ਕਿ ਆਟਾ ਪਿਹਾ ਲਿਆ ਸੀਗਾ ਤੇ ਹੁਣ ਮੈਂ ਕਿਹਾ ਵੀ ਇਹ ਵੀ ਆਪਾਂ ਹੌਲੀ ਹੌਲੀ ਧੋ ਕੇ ਰੱਖੀਏ, ਕਿਉਂਕਿ ਮੈਂ ਨਾ ਦੋ ਤਿੰਨ ਗੱਟੇ ਇਕੱਠੇ ਧੋ ਕੇ ਰੱਖ ਲੈਂਦੀ ਹੁੰਦੀ ਹਾਂ, ਫਿਰ ਚੱਲ 3-4 ਮਹੀਨੇ ਕਿੰਨਾ ਟਾਈਮ ਲੰਘ ਜਾਂਦਾ ਹੈ ਨਾ। ਤਾਂ ਕਰਕੇ ਹੁਣ ਮੈਂ ਕਿਹਾ ਵੀ ਚੱਲ ਇੱਕ ਗੱਟਾ ਮੈਂ ਅੱਜ ਧੋਵਾਂ, ਫਿਰ ਇੱਕ ਗੱਟਾ ਵਿੱਚ ਦੀ ਫਿਰ ਇੱਕ ਦੋ ਦਿਨਾਂ ਤੱਕ ਧੋ ਲੂੰਗੀ। ਤੇ ਹੁਣ ਅਸੀਂ ਇੱਥੇ ਲੱਗੇ ਸੀ, ਮੈਂ ਲੱਗੀ ਸੀ ਕਣਕ ਧੋਣ ਤੇ ਨੂਰ ਦੇ ਡੈਡੀ ਵੀ ਆ ਗਏ ਸੀਗੇ ਤੇ ਉਹ ਵੀ ਨਾਲ ਲੱਗ ਗਏ ਸੀ। ਹੁਣ ਰਲ ਮਿਲ ਕੇ ਅਸੀਂ ਦੋਨੇ ਜਣੇ ਧੋ ਲੈਂਦੇ ਹਾਂ ਜੀ ਕਣਕ। ਤੇ ਕਣਕ ਨਾ ਮੈਂ ਇੱਥੇ ਇਹ ਸੱਟ ਲਈ ਸੀਗੀ ਜਾਲੀ, ਜਾਣੀ ਕਿ ਮੱਛਰਦਾਨੀ ਸੀਗੀ ਜਿਹੜੀ, ਇਹੀ ਰੱਖ ਲਈ ਸੀ, ਕਿਉਂਕਿ ਇਹਦੇ ਉੱਪਰ ਆਇਆ ਹੁਣ ਕਣਕ ਜਿਹੜੀ ਆ ਡੁੱਲ ਰਹੀ ਆ, ਇਹਦੇ ਉੱਪਰ ਡੁੱਲੂਗੀ, ਪਾਣੀ ਇਹਦੇ ਨੀਚੇ ਦੀ ਚਲਾ ਜਾਊਗਾ, ਜਿਹੜੀ ਕਣਕ ਆ ਉਹ ਨਾ ਜਾਊਗੀ ਨਾਲੀ ਦੇ ਵਿੱਚ, ਹੈ ਨਾ, ਵੇਸਟ ਨਾ ਹੋਊਗੀ। ਬਾਅਦ ਵਿੱਚ ਆਪਾਂ ਮੱਛਰਦਾਨੀ ਦੇ ਉੱਪਰੋਂ ਕਣਕ ਜਿਹੜੀ ਆ ਉਹ ਚੱਕ ਲਾਂਗੇ। ਤੇ ਹਾਂਜੀ, ਲਓ ਜੀ, ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਅੱਜ ਦੇ ਵਲੌਗ the and. Vlog ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਠੀਕ ਆ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।